ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ, ਚਾਹੇ ਉਹ ਕਾਂਗਰਸ ਹੈ ਚਾਹੇ ਭਾਜਪਾ ਹੈ, ਕੋਈ ਵੀ ਇਹ ਬੰਦਾ ਕੋਈ ਵੀ ਬੈਠੇ, ਪਰ ਉਹਨਾਂ ਨੂੰ ਤੁਹਾਡੀ ਪੱਗ ਪਸੰਦ ਨਹੀਂ ਆਉਂਦੀ। ਉੱਨੀ ਸੌ ਸੰਤਾਲੀ ਤੋਂ ਬਾਅਦ ਤੁਸੀਂ ਵੀ ਕਿਸੇ ਵੀ ਏਅਰਪੋਰਟ ਤੇ ਚਲੇ ਜਾਓ ਤਾਂ ਉਹਨਾਂ ਨੇ ਭਗਤ ਸਿੰਘ ਦੀ ਫੋਟੋ ਉਹ ਲਾਈ ਹੈ ਜਿੱਥੇ ਉਹਨੇ ਹੈਟ ਲਿਆ ਹੋਵੇ। ਉਹਨਾਂ ਨੇ ਪੱਗ ਵਾਲੀ ਫੋਟੋ ਉੱਥੇ ਨਹੀਂ ਲਾਈ। ਕਾਰਨ ਕੀ ਹੈ? ਵਰਲਡ ਦੀ ਕੋਈ ਵੀ ਫੇਮਸ ਹਸਤੀ ਆਵੇ ਤਾਂ ਉਹਨੂੰ ਇਹ ਨਾ ਲੱਗੇ ਕਿ ਹਿੰਦੁਸਤਾਨ ਦੇ ਲਈ ਇਸ ਬੰਦੇ ਨੇ ਕੀ ਕੀਤਾ। ਅੱਜ ਤੀਕਰ ਕਿਤੇ ਵੀ, ਜਦੋਂ ਵੀ, ਜਿੱਥੇ ਵੀ ਕਿਤੇ ਕੋਈ ਹਿੰਦ ਵਰਲਡ ਦੀ ਕੋਈ ਪਾਵਰ ਆਉਂਦੀ ਹੈ ਤਾਂ ਉੱਥੇ ਇੱਕੋ ਫੋਟੋ ਹੁੰਦੀ ਹੈ। ਉਹਨਾਂ ਨੂੰ ਪਤਾ ਹੀ ਨਹੀਂ ਬੰਦਾ ਕੌਣ ਹੈ। ਸਾਨੂੰ ਪਤਾ ਇੱਕ ਵਾਰ ਹੈਟ ਲਿਆ ਜੋ ਫੋਟੋ ਉਹਨਾਂ ਨੇ ਉਹੀ ਪ੍ਰਚਲਿਤ ਕੀਤੀ। ਹੁਣ ਭਾਈ ਅੰਮ੍ਰਿਤਪਾਲ ਸਿੰਘ, ਜਿਹਦਾ ਚਿਹਰਾ ਮੋਹਰਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਰਾਵਾ, ਇਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੋਣਾ। ਬਹੁਤ ਢੰਗ ਨੇ ਰੋਕਣ ਲਈ। ਤੁਸੀਂ ਦੇਖੋ ਫਾਰਮ ਕਿਵੇਂ ਭਰੇ ਨੇ, ਕਿੱਡੀ ਪ੍ਰੋਬਲਮ ਆਈ, ਹਾਈ ਕੋਰਟ 'ਚ ਰਿਟ ਫਾਈਲ ਕਰਕੇ ਪਰਮਿਸ਼ਨ ਲਈ, ਫਿਰ ਵੀ ਬਹੁਤ ਅੜਿੱਕੇ ਆਏ ਇਸ ਚੀਜ਼ ਦੇ ਅੰਦਰ। ਤਾਂ ਹੁਣ ਇਹਨੂੰ ਬਰਦਾਸ਼ਤ ਕਰਨਾ ਕਿੰਨਾ ਔਖਾ। ਪੱਗ ਕੀ ਚੀਜ਼ ਸੀ? ਤੁਸੀਂ ਵੇਖੋ ਸਰਦਾਰ ਕਰਤਾਰ ਸਿੰਘ ਸਰਾਭਾ, ਜਿਹਦੀ ਮੈਂ ਕਹਾਂਗਾ ਸਭ ਤੋਂ ਵੱਡੀ ਸੰਨ ਸੰਤਾਲੀ ਦੀ ਕੁਰਬਾਨੀ। ਉਦੋਂ ਪਹਿਲਾਂ ਤਾਂ ਸ਼ੇਰੇ ਪੰਜਾਬ ਤੋਂ ਪਹਿਲਾਂ ਤਾਂ ਕੁਰਬਾਨੀਆਂ ਦੀਆਂ ਲੜਾਂ ਲੱਗੀਆਂ ਨੇ, ਤਾਂ ਸੰਨ ਸੰਤਾਲੀ ਦੀ ਜਿਹੜੀ ਕੁਰਬਾਨੀ ਹੈ ਸਭ ਤੋਂ ਵੱਡੀ ਸਰਦਾਰ ਕਰਤਾਰ ਸਿੰਘ ਸਰਾਭੇ ਦੀ ਹੈ। ਤੇ ਕਰਤਾਰ ਸਿੰਘ ਸਰਾਭੇ ਬਾਰੇ ਅੱਜ ਤੀਕਰ ਨਾ ਤਾਂ ਉਹਨੂੰ ਹਿਸਟਰੀ ਚੁੱਕਿਆ, ਨਾ ਉਹਦੀ ਕਿਤੇ ਦਿੱਲੀ ਜਾਂ ਕਿਤੇ ਫੋਟੋ ਲਾਈ। ਕਾਰਨ ਕੀ? ਉਹਦੇ ਸਿਰ ਤੇ ਪੱਗ ਬੰਨ੍ਹੀ ਸੀ। ਸਰਦਾਰ ਕਰਤਾਰ ਸਿੰਘ ਸਰਾਭੇ ਦੀ ਇੱਕੋ ਸੋਚ ਸੀ, ਜਦੋਂ ਉਹ ਗਦਰੀ ਬਾਬਿਆਂ ਨਾਲ ਜਾਂਦਾ ਹੁੰਦਾ ਸੀ ਤਾਂ ਇੱਕ ਸ਼ਬਦ ਬੋਲਦਾ ਹੁੰਦਾ ਸੀ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਤਾਂ ਇਹ ਲਫ਼ਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀ। ਤਾਂ ਹਿੰਦੁਸਤਾਨ ਜਾਂ ਪੰਜਾਬ ਸਰਕਾਰ ਨੂੰ ਅੱਜ ਤੀਕਰ ਸਰਦਾਰ ਕਰਤਾਰ ਸਿੰਘ ਸਰਾਭਾ ਚੰਗਾ ਨਹੀਂ ਲੱਗਿਆ। ਹੁਣ ਨਾ ਤਾਂ ਉਹਨੂੰ ਮਾੜਾ ਕਹਿਣ ਜੋਗੇ ਨੇ ਕਿ ਗਦਰੀ ਬਾਬੇ ਦੇ ਨਾਲ, ਗਦਰੀ ਬਾਬਿਆਂ ਦੀ ਕੁਰਬਾਨੀ ਨਹੀਂ, ਗਦਰੀ ਬਾਬਿਆਂ ਦੀ ਕਿਤੇ ਫੋਟੋ ਨਹੀਂ ਆਈ, ਉਹਨਾਂ ਦੇ ਸਟੈਚੂ ਨਹੀਂ ਲੱਗਦੇ। ਦਿੱਲੀ ਦੇ ਅੰਦਰ ਉਹ ਸਟੈਚੂ ਲਾ ਦਿੱਤੇ ਗਏ ਜਿਹੜੇ ਅੰਗਰੇਜ਼ਾਂ ਤੋਂ ਮਾਫੀਆਂ ਮੰਗਦੇ ਸੀ, ਪਰ ਜਿਹੜੇ ਅੰਗਰੇਜ਼ਾਂ ਦੇ ਨਾਲ ਲੜੇ ਉਹਨਾਂ ਦੇ ਉਲਟ ਲੜੇ, ਜਿਹੜੇ ਹਰ ਚੌਂਕ ਜਾਂ ਹਰ ਚੁਰਾਹੇ ਦੇ ਉੱਪਰ ਸ਼ਰੇਆਮ ਫਾਂਸੀ ਦਿੱਤੇ ਗਏ, ਤਾਂ ਹਿੰਦੁਸਤਾਨ ਦੀ ਹਕੂਮਤ ਨੇ ਉਹ ਚਿਹਰੇ ਬਰਦਾਸ਼ਤ ਨਹੀਂ ਕੀਤੇ। ਬਰਦਾਸ਼ਤ ਕਿਹੜੇ ਕੀਤੇ? ਜਿਹੜੇ ਆਪਦੇ ਸੀ ਉਹਨਾਂ ਦੇ। ਸੋ ਬੜਾ ਵੱਡਾ ਇੱਕ ਮੌਕਾ ਮਿਲਿਆ, ਸ਼ਾਇਦ ਦੁਬਾਰਾ ਕਈ ਵਾਰ ਜ਼ਿੰਦਗੀ 'ਚ ਨਹੀਂ ਮਿਲਦਾ ਹੁੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਆਦਮੀ ਇੱਥੇ ਧਰਮ ਪ੍ਰਚਾਰ ਕਰਨਾ, ਉੱਥੇ ਜਾ ਕੇ ਆਪਦੀ ਕੌਮ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਇਹ ਦੋ ਗੁਣ ਜਿਹੜੇ ਨੇ ਕਿਸੇ ਬੰਦੇ 'ਚ ਨਹੀਂ ਹੁੰਦੇ। ਪਹਿਲਾਂ ਸਾਡੀਆਂ ਜਥੇਬੰਦੀਆਂ 'ਚ ਹੁੰਦੇ ਸੀ, ਜੋ ਉੱਨੀ ਸੌ ਸੰਤਾਲੀ, ਪੰਜਾਹ ਜਾਂ ਉਸ ਤੋਂ ਪਹਿਲਾਂ ਜਾਂ ਪਚਵੰਜਾ ਸੱਠ 'ਚ ਵੀ ਹੋਏ ਨੇ ਅਕਾਲੀ ਦਲ ਦੇ। ਇਸ ਤੋਂ ਬਾਅਦ ਅਕਾਲੀ ਦਲ ਖਤਮ ਹੋ ਗਿਆ, ਕਿਉਂਕਿ ਡੇਰੇ ਸਰਸੇ ਜਾ ਕੇ ਅਕਾਲੀ ਦਲ ਨੇ ਆਪਦਾ ਭੋਗ ਪਾ ਦਿੱਤਾ ਸੀ। ਜਿਸ ਦਿਨ ਇਹ ਸਰਸੇ ਡੇਰੇ ਜਾ ਕੇ ਇਹਨਾਂ ਨੇ ਮੱਥਾ ਟੇਕਿਆ ਹੈ, ਉਸ ਦਿਨ ਇਹ ਜਿਹੜਾ ਪੰਥਕ ਅਕਾਲੀ ਦਲ ਉਸ ਦਿਨ ਇਹਦਾ ਅੰਤ ਹੋ ਚੁੱਕਾ ਹੈ। ਹੁਣ ਨਵਾਂ ਪੰਥਕ ਅਕਾਲੀ ਦਲ ਇੱਕ ਬਣਨਾ ਹੈ, ਜਿਹੜਾ ਬਣਨਾ ਕਿੱਥੋਂ? ਖਡੂਰ ਸਾਹਿਬ ਦੀ ਧਰਤੀ ਤੋਂ। ਅਗਰ ਇੱਥੋਂ ਇਹ ਸਹੀ ਰਿਜ਼ਲਟ ਆ ਗਿਆ, ਆ ਹੀ ਜਾਣਾ ਵੈਸੇ ਤਾਂ ਕੋਈ ਪ੍ਰੋਬਲਮ ਨਹੀਂ, ਤਾਂ ਆਉਣ ਵਾਲੇ ਸਮੇਂ ਦੇ ਅੰਦਰ ਨੌ ਦੇ ਨੌ ਐਮਐਲਏ ਤੁਹਾਡੇ ਪੰਥਕ ਹੋਣ ਕਰਨੇ। ਪੰਥ ਆਪਾਂ ਨੂੰ ਇੱਕ ਵਾਰ ਲੱਗਦਾ, ਆਪਾਂ ਇੱਥੇ ਬੈਠੇ ਆ ਨਾ, ਆਪਾਂ ਨੂੰ ਲੱਗਦਾ ਕਿ ਨਹੀਂ ਯਾਰ ਪੰਥਕ ਕੀ ਹੈ, ਕਿਉਂਕਿ ਆਪਣੇ ਸਾਰਿਆਂ ਦੀ ਸੋਚ ਇੱਕ ਹੁੰਦੀ ਹੈ। ਪੰਥਕ ਉਹ ਹੈ, ਚੰਡੀਗੜ੍ਹ ਜਾ ਕੇ ਲੱਭ ਕੇ ਦੇਖੋ, ਤੁਹਾਡਾ ਵੀ ਪੰਥਕ ਬੰਦਾ ਨਹੀਂ ਮਿਲਣਾ। ਮੋਹਾਲੀ ਚਲੇ ਜਾਓ, ਕੋਈ ਤੁਹਾਡੇ ਧਰਮ ਜਾਂ ਤੁਹਾਡੇ ਗੱਲ ਨਹੀਂ ਕਰਦਾ ਕੋਈ ਵੀ ਤੁਹਾਡੀ। ਦਿੱਲੀ ਦਾ ਕਰਨੀ ਕਿਸ ਨੇ ਹੈ? ਸਿਰਫ ਤਿੰਨ ਚਾਰ ਲੀਡਰ ਨੇ ਪੰਜਾਬ ਦੇ ਅੰਦਰ ਜਿਹੜੀ ਤੁਹਾਡੇ ਕੌਮ ਦੀ ਗੱਲ ਕਰਦੇ ਨੇ। ਸਾਨੂੰ ਉਹ ਬੰਦੇ ਚਾਹੀਦੇ ਨੇ ਜਿਹੜੀ ਆਪਦੀ ਕੌਮ ਦੀ ਗੱਲ ਕਰਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਪਦੀ ਕੌਮ ਦੇ ਬੰਦੇ ਨੇ, ਉਹ ਜਦੋਂ ਵੀ ਗੱਲ ਕਰਦੇ ਨੇ ਆਪਦੀ ਕੌਮ ਦੀ ਕਰਦੇ ਨੇ, ਆਪਦੇ ਮੰਦਰ ਦੀ ਕਰਦੇ ਨੇ। ਪਰ ਸਾਡੇ ਲੀਡਰ ਜਿਹੜੇ ਨੇ, ਇਹਨਾਂ ਨੇ ਇਸ ਚੀਜ਼ ਦਾ ਭੋਗ ਪਾ ਦਿੱਤਾ। ਜਿੰਨੇ ਡੇਰੇ ਪ੍ਰਮੋਟ ਕੀਤੇ ਨੇ, ਉਹ ਕਿਹਨਾਂ ਦੇ ਰਾਜ ਦੇ ਅੰਦਰ ਪ੍ਰਮੋਟ ਹੋਏ ਨੇ? ਉਹ ਸਾਡੇ ਆਪਦੇ ਪੰਥਕ ਲੀਡਰਾਂ ਦੇ ਪ੍ਰਮੋਟ ਕੀਤੇ ਨੇ। ਉਹ ਡੇਰੇ ਪ੍ਰਮੋਟ ਕੀਤੇ, ਉਹਨਾਂ ਡੇਰਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ। ਅਸੀਂ ਤੋਹੀਨ ਤੋਹੀਨ ਬਰਦਾਸ਼ਤ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ। ਸਾਡਾ ਬੇੜਾ ਤਾਂ ਬਹਿ ਹੀ ਗਿਆ, ਅਸੀਂ ਤਾਂ ਸਵਾਲ ਹੀ ਨਹੀਂ ਪੁੱਛੇ। ਅਕਾਲੀ ਦਲ ਤੇ ਇਹ ਹੋ ਗਿਆ, ਅਸੀਂ ਤਾਂ ਅੱਗੇ ਹੱਥ ਜੋੜ ਕੇ ਅੱਗੇ ਖਲੋਤੇ ਰਹੇ ਇਹਨਾਂ ਦੇ। ਸੋ ਮੇਰੀ ਬੇਨਤੀ ਹੈ, ਟਾਈਮ ਜ਼ਿਆਦਾ ਲੱਗ ਜਾਣਾ ਹੈ। ਸੋ ਮੇਰੀ ਬੇਨਤੀ, ਅੱਜ ਆਪਣੇ ਕੋਲ ਟਾਈਮ ਹੈ, ਬੜਾ ਵਧੀਆ ਆਪਾਂ ਕਰੈਕਟਰ ਲੈ ਕੇ ਆ ਰਹੇ ਹਾਂ, ਜਿਹੜਾ ਇੱਕ ਬੰਨੇ ਪੰਥ ਦੀ ਗੱਲ, ਦੂਜੇ ਬੰਨੇ ਸਿਆਸਤ ਦੀ ਗੱਲ, ਜੋ ਛੇਵੇਂ ਪਾਤਸ਼ਾਹ ਨੇ ਕਿਹਾ। ਸੋ ਮੇਰੀ ਬੇਨਤੀ ਹੈ, ਇੱਕ ਤਰੀਕ ਨੂੰ ਆਪਾਂ ਹੁਣ ਆਪਦੇ ਹਿਸਾਬ ਨਾਲ ਚੱਲੀਏ। ਬਾਕੀ ਬੜਾ ਪੰਜ ਦਿਨ ਰਹਿ ਗਏ ਨੇ। ਹਕੂਮਤ ਨੇ ਬੜੀਆਂ ਤੁਹਾਡੇ 'ਚ ਦੋ ਫਲ ਕਰਨਾ ਹੈ। ਹਕੂਮਤ ਨੇ ਸੋਸ਼ਲ ਮੀਡੀਆ ਤੇ ਬੜਾ ਗੰਦ ਲੈ ਕੇ ਆਉਣਾ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੈ ਕੇ ਆਉਣੀਆਂ ਨੇ, ਪਰ ਕੋਈ ਵੀ ਵੀਡੀਓ ਓਨਾ ਚਿਰ ਨਹੀਂ ਮੰਨੀ ਜਾਂਦੀ ਜਦ ਤੱਕ ਕੋਈ ਐਕਸਪਰਟ ਉਹਨੂੰ ਸਹੀ ਨਾ ਕਹੇ। ਸੋ ਮੇਰੀ ਬੇਨਤੀ ਹੈ, ਇਹਨਾਂ ਚੀਜ਼ਾਂ ਤੋਂ ਬਚਣਾ ਹੈ। ਤੇ ਬਾਕੀ ਮੇਰੀ ਬੇਨਤੀ, ਆਪਾਂ ਇੱਕ ਤਰੀਕ ਨੂੰ ਹੁਣ ਬੜਾ ਹਿਸਾਬ ਨਾਲ ਚੱਲਣਾ, ਵੋਟਾਂ ਦਾ ਵਨ ਸਾਈਡ ਨੇ। ਇਹਨਾਂ ਮੈਂ ਕਹਿੰਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।